ਵੇਖ ਕਿਰਨ, ਮੇਰੀ ਗੱਲ ਧਿਆਨ ਨਾਲ ਸੁਣ। ਕੱਲ ਨੂੰ ਜਵਾਕ ਵੱਡਾ ਹੋ ਕੇ ਆਪਣੀ ਮਾਂ ਕੋਲ ਚਲ ਜਾਏਗਾ ਤੇ ਫਿਰ ਤੂੰ ਕੀ ਕਰ ਲੇਂਗੀ? 18 ਸਾਲ ਤੋਂ ਬਾਅਦ ਨਾ ਬੱਚੇ ਦੀ ਆਪਣੀ ਮਰਜ਼ੀ ਹੁੰਦੀ ਆ ਕਿ ਉਹਨੇ ਮਾਂ ਕੋਲ ਰਹਿਣਾ ਜਾਂ ਫਿਰ ਪਿਓ ਕੋਲ। ਤੂੰ 18 ਸਾਲ ਤੱਕ ਉਹਨੂੰ ਪਾਲਦੀ ਮਰ ਜਾਏਗੀ, ਜੇ ਕੱਲ ਨੂੰ ਆਪਣੀ ਮਾਂ ਕੋਲ ਚਲ ਗਿਆ ਤੇ ਫਿਰ ਤੂੰ ਕੀ ਕਰ ਲੇਂਗੀ? ਅੱਗੇ ਤੂੰ ਆਪ ਸਮਝਦਾਰ ਆ।
ਹਾਂਜੀ ਦੀਦੀ, ਸਹੀ ਗੱਲ ਆ ਤੁਹਾਡੇ ਵਾਲੀ, ਮੇਰੇ ਦਿਮਾਗ 'ਚ ਤੇ ਇਹ ਗੱਲ ਆਈ ਨਹੀਂ।
ਹਾਂ ਪੁੱਤ, ਮੈਂ ਤੇ ਠੀਕ ਆ। ਕੱਲ ਵੀਰ ਤੇਰਾ ਤੇ ਭਾਬੀ ਤੇਰੀ ਡਾਕਟਰ ਕੋਲ ਗਏ ਸੀ ਬੱਚੇ ਦੀ ਸਲਾਹ ਲੈਣ ਵਾਸਤੇ। ਡਾਕਟਰ ਨੇ ਤੇ ਜਵਾਬ ਦੇ ਦਿੱਤਾ ਆ ਵੀ ਇਹਦੇ ਘਰ ਬੱਚਾ ਨਹੀਂ ਹੋ ਸਕਦਾ। ਪਤਾ ਨਹੀਂ ਪੁੱਤ ਕੀ ਗੱਲ ਆ, ਡਾਕਟਰ ਕਹਿੰਦਾ ਇਹਦੇ ਅੰਦਰ ਕੋਈ ਨੁਕਸ ਪੈ ਗਿਆ।
ਮੰਮੀ, ਦੀਦੀ ਨੂੰ ਚੰਗੀ ਤਰ੍ਹਾਂ ਦੱਸੋ ਕਿ ਇਹ ਸਾਰਾ ਕੁਝ ਸਾਡੀ ਕਰਤੂਤ ਕਰਕੇ ਹੋਇਆ ਵਾ। ਕਿਰਨ ਤੇ ਚੰਗੀ ਭਲੀ ਸੀ, ਉਹਦੇ ਘਰ ਤੇ ਨਿਆਣਾ ਵੀ ਹੋਣ ਵਾਲਾ ਹੋ ਗਿਆ ਸੀ, ਪਰ ਅਸੀਂ ਜਿਹੜੀ ਕਰਤੂਤ ਕੀਤੀ ਆ ਉਹ ਤੈਨੂੰ ਕੀ ਦੱਸੀਏ। ਬਸ ਕਰ ਜੋ ਨਵ, ਤੁਸੀਂ ਤਾਂ ਹਮੇਸ਼ਾ ਇਹੋ ਚਾਹੁੰਦੇ ਸੀ ਕਿ ਕਿਰਨ ਦੇ ਜਵਾਕ ਨਾ ਹੀ ਹੋਏ ਤੇ ਉਹ ਹਮੇਸ਼ਾ ਹਰਕਿਰਤ ਜੋਗੀ ਰਹਿ ਜੇ।
ਕਿਰਨ, ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ, ਠੀਕ ਆ? ਮੈਂ ਕਦੀ ਇਦਾਂ ਦਾ ਕੁਝ ਨਹੀਂ ਸੋਚਿਆ ਹੈਗਾ ਜਿੱਦਾਂ ਦਾ ਤੂੰ ਆਪਣੇ ਦਿਮਾਗ ਦੇ ਵਿੱਚ ਸੋਚੀ ਜਾਂਦੀ ਆ, ਠੀਕ ਆ?
ਕਿਰਨ ਰੁਕ ਜਾ ਇੱਕ ਮਿੰਟ, ਕੀ ਗੱਲ ਹੋ ਗਈ ਆ? ਤੂੰ ਚੁੱਪ ਚਪੀਤੀ ਬੈਗ ਫੜ ਕੇ ਕਿੱਧਰ ਚੱਲੀ ਆ?
ਮੰਮੀ, ਮੇਰੀ ਗੱਲ ਧਿਆਨ ਨਾਲ ਸੁਣ ਲਓ, ਮੈਂ ਚੱਲੀ ਹਾਂ ਆਪਣੇ ਪੇਕੇ। ਇਸ ਘਰ ਵਿੱਚ ਜਾਂ ਤਾਂ ਹੁਣ ਹਰਕਿਰਤ ਰਹੇਗਾ ਤੇ ਜਾਂ ਫਿਰ ਮੈਂ।
ਕਿਰਨ, ਕਿਉਂ ਨਿੱਕੀ ਨਿੱਕੀ ਗੱਲ ਤੇ ਕਲੇਸ਼ ਕਰਦੀ ਰਹਿੰਦੀ ਹੁੰਨੀ ਆ? ਤੂੰ ਤੇ ਚੁੱਪ ਚਪੀਤੀ ਬੈਗ 'ਚ ਕੱਪੜੇ ਪਾ ਕੇ ਅੰਦਰੋਂ ਬਾਹਰ ਆ ਗਈ ਆ। ਐਡੀ ਵੀ ਕਿਹੜੀ ਵੱਡੀ ਗੱਲ ਹੋ ਗਈ ਆ ਜਿਹੜਾ ਤੂੰ ਆਨੀ ਆ ਵੀ ਜਾਂ ਹਰਕਿਰਤ ਇਹ ਘਰ 'ਚ ਰਵੇਗਾ ਤੇ ਜਾਂ ਮੈਂ ਰਵਾਂਗੀ? ਹਰਕਿਰਤ ਦਾ ਵੀ ਇਹ ਘਰ ਆ, ਉਹ ਵਿਚਾਰਾ ਕਿੱਥੇ ਜਾਵੇ?
ਠੀਕ ਹੈ ਫਿਰ ਮੰਮੀ, ਰੱਖੋ ਤੁਸੀਂ ਹਰਕਿਰਤ ਨੂੰ ਆਪਣੇ ਘਰ, ਮੈਂ ਕਿਹੜਾ ਤੁਹਾਨੂੰ ਰੋਕਿਆ ਵਾ? ਤਾਂ ਕਰਕੇ ਤੇ ਮੈਂ ਆਪਣੇ ਪੇਕੇ ਚੱਲੀ ਆ।
ਉਹ ਕਿਰਨ, ਤੈਨੂੰ ਕੀ ਹੋਇਆ ਆ? ਤੂੰ ਕਾਹਤੋਂ ਆਪਣਾ ਝੋਲਾ ਚੁੱਕ ਲਿਆ ਹੁਣ? ਮੈਂ ਤਾਂ ਸੋਚਿਆ ਸੀ ਵੀ ਤੂੰ ਬਦਲ ਗਈ ਹੋਵੇਂਗੀ ਤੇ ਤੂੰ ਫੇਰ ਝੋਲਾ ਚੁੱਕ ਕੇ ਬਹਿ ਗਈ ਆਪਣਾ।
ਨਾ ਤੁਸੀਂ ਮੇਰੇ ਝੋਲੇ ਤੋਂ ਕੀ ਲੈਣਾ ਵਾ? ਤੁਹਾਨੂੰ ਕਿਹੜੀ ਮੇਰੀ ਫਿਕਰ ਆ? ਜੇ ਤੁਹਾਨੂੰ ਮੇਰੀ ਫਿਕਰ ਹੁੰਦੀ, ਤੁਸੀਂ ਉਹ ਕੰਮ ਹੀ ਨਾ ਕਰਦੇ ਜਿਹੜਾ ਤੁਸੀਂ ਕੀਤਾ ਵਾ। ਸਾਰੀ ਉਮਰ ਦਾ ਦੁੱਖ ਲਾ ਕੇ ਰੱਖਤਾ ਮੈਨੂੰ।
ਉਹ ਕਿਰਨ, ਤੂੰ ਮੇਰੀ ਗੱਲ ਕਿਉਂ ਨਹੀਂ ਆ ਸਮਝਦੀ? ਤੈਨੂੰ ਮੈਂ ਕਿਹਾ ਤੇ ਸਹੀ ਆ ਵੀ ਮੈਂ ਤੈਨੂੰ ਚੰਗੇ ਤੋਂ ਚੰਗੇ ਡਾਕਟਰ ਕੋਲ ਲੈ ਕੇ ਜਾਵਾਂਗਾ। ਇਹ ਤੋਂ ਵੱਧ ਦੱਸ ਹੋਰ ਮੈਂ ਕੀ ਕਰ ਸਕਦਾ ਆ ਹੁਣ?
ਬਸ ਕਰ ਜੋ ਨਵ, ਮੈਂ ਤੁਹਾਨੂੰ ਵੀ ਜਾਣਦੀ ਆ ਤੇ ਤੁਹਾਡੀਆਂ ਗੱਲਾਂ ਨੂੰ ਵੀ ਜਾਣਦੀ ਆ। ਅੱਜ ਤੱਕ ਤੇ ਤੁਸੀਂ ਮੈਨੂੰ ਗੱਲਾਂ ਦੇ ਨਾਲ ਹੀ ਸਾਰਿਆ ਵਾ ਤੇ ਅੱਗੇ ਵੀ ਗੱਲਾਂ ਨਾਲ ਹੀ ਸਾਰੋਗੇ।
ਕਿਰਨ, ਨਾ ਕਰ ਏਦਾਂ, ਜਿਹੜੀ ਵੀ ਗੱਲ ਕਰਨੀ ਹੈ ਨਾ ਮੂੰਹ ਨਾਲ ਕਰ ਲੈ, ਜਾ ਜਾ ਕੇ ਤੇ ਅੰਦਰ ਬੈਗ ਰੱਖ।
ਦੀਦੀ, ਤੁਹਾਨੂੰ ਨਹੀਂ ਪਤਾ, ਇਹ ਤੇ ਮੈਂ ਹੀ ਜਾਣਦੀ ਆ ਕਿ ਮੈਨੂੰ ਕਿੱਡਾ ਵੱਡਾ ਦੁੱਖ ਲੱਗਾ ਵਾ। ਇਹ ਤੇ ਅੰਦਰੋਂ ਅੰਦਰ ਹੀ ਹੱਸਦੇ ਹੋਣੇ ਆ ਕਿ ਫਿਰਦੀ ਰਹਿੰਦੀ ਇਹਨੂੰ ਇਦਾਂ ਹੀ।
ਉਹ ਕਿਰਨ, ਕੋਈ ਨਹੀਂ ਆ ਹੱਸਦਾ ਤੇਰੇ ਤੇ, ਐਵੇਂ ਨਾ ਇਹੋ ਜਿਹੀਆਂ ਗੱਲਾਂ ਤੂੰ ਆਪਣੇ ਦਿਮਾਗ ਦੇ ਵਿੱਚ ਲੈ ਕੇ ਆਇਆ ਕਰ।
ਬਸ ਕਰ ਜੋ ਨਵ, ਹੁਣ ਨਹੀਂ ਮੈਂ ਤੁਹਾਡੀ ਗੱਲਾਂ 'ਚ ਆਉਣ ਵਾਲੀ, ਉਹ ਟਾਈਮ ਲੰਘ ਗਿਆ ਵਾ। ਇਹ ਗੱਲ ਮੈਂ ਮੰਮੀ ਨੂੰ ਵੀ ਕਹਿਤੀ ਆ ਤੇ ਤੁਹਾਨੂੰ ਵੀ ਸਾਫ਼-ਸਾਫ਼ ਕਹਿ ਦਿੰਨੀ ਆ।
ਠੀਕ ਆ ਕਿਰਨ, ਜੇ ਤੂੰ ਮੈਨੂੰ ਸਾਫ਼-ਸਾਫ਼ ਕਹਿਤੀ ਹੈ ਨਾ ਜਿਹੜੀ ਗੱਲ ਤੂੰ ਕਹਿਣੀ ਆ, ਤੂੰ ਮੈਨੂੰ ਬਸ ਹੁਣ ਇਹ ਗੱਲ ਦੱਸ ਦੇ ਵੀ ਤੇਰੇ ਮਨ ਦੇ ਵਿੱਚ ਚੱਲਣ ਕੀ ਡਿਆ ਆ, ਤੂੰ ਚਾਹੁੰਦੀ ਕੀ ਆ?
ਨਵ, ਮੈਂ ਇਹ ਚਾਹੁੰਦੀ ਆ ਕਿ ਮੇਰਾ ਆਪਣਾ ਜਵਾਕ ਹੋਏ, ਹਰਕਿਰਤ ਨਾ ਇੱਥੇ ਰਹੇ। ਇਹਦਾ ਕੀ ਪਤਾ ਵਾ ਕੱਲ ਨੂੰ ਇਹ ਜਵਾਨ ਹੋ ਗਿਆ ਤੇ ਆਪਣੀ ਮਾਂ ਕੋ ਚਲ ਜੇ, ਫਿਰ ਆਪਾਂ ਕੀ ਕਰਾਂਗੇ? ਕਿਉਂਕਿ 18 ਸਾਲਾਂ ਤੋਂ ਬਾਅਦ ਬੱਚੇ ਦੀ ਆਪਣੀ ਮਰਜ਼ੀ ਹੁੰਦੀ ਆ ਵੀ ਉਹਨੇ ਆਪਣੀ ਮਾਂ ਕੋ ਰਹਿਣਾ ਕਿ ਪਿਓ ਕੋ ਰਹਿਣਾ ਵਾ। ਤੇ ਜੇ ਕੱਲ ਨੂੰ ਇਹ ਆਪਣੀ ਮਾਂ ਕੋ ਚਲ ਗਿਆ ਤੇ ਫਿਰ ਆਪਾਂ ਕੀ ਕਰਾਂਗੇ? ਸਾਨੂੰ ਇਹਨੂੰ ਇੰਨਾ ਪੜਾਉਣ ਲਿਖਾਉਣ ਦਾ ਕੀ ਫਾਇਦਾ ਹੋਣਾ ਵਾ? ਸਾਨੂੰ ਬੁੱਢੇ ਬਾਰੇ ਕਿੰਨੇ ਸਾਂਭਣਾ ਵਾ?
ਉਹ ਕਿਰਨ, ਕਿਤੇ ਤੂੰ ਪਾਗਲ ਤੇ ਨਹੀਂ ਹੋ ਗਈ? ਇਹ ਕਿੱਦਾਂ ਦੀਆਂ ਗੱਲਾਂ ਕਰੀ ਜਾਨੀ ਆ? ਕੌਣ ਦੱਸੂਗਾ ਹਰਕਿਰਤ ਨੂੰ ਵੀ ਤੂੰ ਇਹਦੀ ਅਸਲੀ ਮਾਂ ਨਹੀਂ ਹੈਗੀ? ਛੋਟੇ ਹੁੰਦਿਆਂ ਤੋਂ ਲੈ ਕੇ ਨਾ ਹਰਕਿਰਤ ਨੂੰ ਤੂੰ ਹੀ ਪਾਲਣ ਡਈ ਆ, ਫਿਰ ਕਿੱਦਾਂ ਉਹਨੂੰ ਪਤਾ ਲੱਗ ਜਾਣਾ ਵੀ ਤੂੰ ਇਹਦੀ ਅਸਲੀ ਮਾਂ ਨਹੀਂ ਹੈਗੀ?
ਨਵ, ਮੈਂ ਤੁਹਾਡੀ ਸਾਰੀ ਗੱਲ ਸਮਝਦੀ ਆ ਕਿ ਹੁਣ ਇਹਨੂੰ ਨਹੀਂ ਪਤਾ ਕਿ ਇਹਦੀ ਅਸਲੀ ਮਾਂ ਕੌਣ ਆ, ਪਰ ਆਉਣ ਵਾਲੇ ਟਾਈਮ 'ਚ ਤੁਸੀਂ ਕਿਹਦੀ ਕਿਹਦੀ ਜੀਭ ਬੰਦ ਕਰਕੇ ਰੱਖੋਗੇ? ਕਿਸੇ ਨੇ ਕਿਸੇ ਨੇ ਤੇ ਦੱਸ ਹੀ ਦੇਣਾ ਨਾ ਇਹਨੂੰ ਕਿ ਇਹ ਤੇਰੀ ਅਸਲੀ ਮਾਂ ਨਹੀਂ ਹੈਗੀ। ਜਦੋਂ ਸੱਚ ਇਹਦੇ ਸਾਹਮਣੇ ਆਏਗਾ ਫਿਰ ਤੁਸੀਂ ਕੀ ਕਰੋਗੇ?
ਉਹ ਕਿਰਨ, ਕੀ ਹੋ ਗਿਆ ਯਾਰ ਤੈਨੂੰ? ਆ ਕਿਹੋ ਜੀਆਂ ਗੱਲਾਂ ਕਰੀ ਜਾਨੀ ਆ ਤੂੰ? ਇਹੋ ਜੀਆਂ ਗੱਲਾਂ ਕਰਕੇ ਨਾ ਤੂੰ ਮੇਰਾ ਮਨ ਖਰਾਬ ਨਾ ਕਰ, ਤੇ ਲਿਆ ਫੜਾ ਇੱਧਰ ਆਪਣਾ ਬੈਗ ਤੇ ਮੈਂ ਅੰਦਰ ਰੱਖ ਕੇ ਆਵਾਂ।
ਨਵ, ਤੁਹਾਨੂੰ ਮੇਰੇ ਬੈਗ ਨੂੰ ਹੱਥ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਮੈਂ ਬੈਗ 'ਚ ਕੱਪੜੇ ਅੰਦਰ ਰੱਖਣ ਵਾਸਤੇ ਨਹੀਂ ਪਾਏ, ਮੈਂ ਆਪਣੇ ਪੇਕੇ ਜਾਣਾ ਵਾ ਤਾਂ ਬੈਗ 'ਚ ਕੱਪੜੇ ਪਾਏ ਆ।
ਤੇ ਕਿਰਨ, ਪੇਕੇ ਜਾਣ ਦੇ ਨਾਲ ਇਸ ਮੁਸੀਬਤ ਦਾ ਹੱਲ ਹੋ ਜਾਊਗਾ?
ਨਵ, ਤੁਹਾਨੂੰ ਮੇਰੀ ਮੁਸੀਬਤ ਨਾਲ ਕੀ ਲੱਗੇ? ਤੁਸੀਂ ਤੇ ਆਪ ਰਲ ਮਿਲ ਕੇ ਸਾਰਿਆਂ ਨੇ ਮੁਸੀਬਤ ਮੇਰੇ ਗਲ ਪਾਈ ਆ। ਪਰਾਂ ਹੋ ਜਾਓ ਮੇਰੇ ਤੋਂ। ਇਹ ਤੇ ਮੈਂ ਜਾਣਦੀ ਆ ਜਾਂ ਮੇਰਾ ਰੱਬ ਜਾਣਦਾ ਵਾ ਕਿ ਕੱਲ ਨੂੰ ਮੇਰੇ ਨਾਲ ਕੀ ਹੋਣਾ ਵਾ।
ਕਿਰਨ, ਗੱਲ ਸਮਝੀਦੀ ਹੁੰਦੀ ਆ, ਛੱਡ ਦੇ ਖਹਿੜਾ ਇਸ ਗੱਲ ਦਾ, ਠੀਕ ਆ? ਇੱਧਰ ਅੰਦਰ ਆ ਮੇਰੇ ਨਾਲ, ਮੈਂ ਤੇਰੇ ਨਾਲ ਗੱਲ ਕਰਨੀ ਆ ਕੋਈ।
ਮੰਮੀ, ਕਿਰਨ ਦੀ ਗੱਲ ਮੈਨੂੰ ਸਹੀ ਲੱਗੀ ਆ। ਰੱਬ ਨਾ ਕਰੇ ਜੇ ਕੱਲ ਨੂੰ ਇਹੋ ਗੱਲ ਹੋ ਗਈ ਤੇ ਫੇਰ ਆਪਾਂ ਕੀ ਕਰਾਂਗੇ?
ਹਾਂ ਪੁੱਤ, ਗੱਲ ਤੇ ਮੈਨੂੰ ਵੀ ਸਹੀ ਲੱਗੀ ਆ। ਆਪਾਂ ਹਰਕਿਰਤ ਨੂੰ ਪਾਲਦੇ ਪੋਸਦੇ ਰਹਿ ਜਾਈਏ ਤੇ ਵੱਡਾ ਹੋ ਕੇ ਜੇ ਕੱਲ ਨੂੰ ਆਪਣੀ ਮਾਂ ਕੋਲ ਚਲ ਗਿਆ ਤੇ ਫੇਰ ਆਪਾਂ ਕੀ ਕਰਨਾ ਆ?
ਮੰਮੀ, ਇਹੋ ਤੇ ਗੱਲ ਆ, ਇਹ ਫਿਰ ਸਾਡੀ ਗਲਤੀ ਆ ਜੇ ਆਪਾਂ ਕਿਰਨ ਦਾ ਸਾਥ ਨਹੀਂ ਦਿੰਦੇ ਤੇ।
ਕੋਈ ਨਹੀਂ ਪੁੱਤ, ਹੁਣ ਸਾਡੇ ਕੋਲ ਜਿੰਨਾ ਹੋ ਸਕਿਆ ਨਾ ਅਸੀਂ ਕਿਰਨ ਦਾ ਸਾਥ ਜ਼ਰੂਰ ਦੇਵਾਂਗੇ। ਤੇ ਹੁਣ ਪੁੱਤ ਲਸਣ ਛਿੱਲਿਆ ਗਿਆ ਵਾ ਤੇ ਜਾ ਤੂੰ ਰਸੋਈ 'ਚ ਜਾ ਕੇ ਤੇ ਸਬਜ਼ੀ ਨੂੰ ਤੜਕਾ ਲਾ ਲਾ।
ਠੀਕ ਹੈ ਮੰਮੀ, ਲਾ ਲੈਣੀ ਆ।
ਚੰਗਾ ਪੁੱਤ।
ਇਹਨਾਂ ਨੂੰ ਕੀ ਪਤਾ ਵਾ ਇਹ ਸਾਰੀ ਅੱਗ ਮੈਂ ਹੀ ਲਾਈ ਆ। ਇਹਨਾਂ ਦੇ ਵੀ ਜਿੰਨਾ ਚਿਰ ਹੱਡ ਤੇ ਜਾ ਕੇ ਗੱਲ ਨਾ ਨਾ ਲੱਗੇ, ਓਨਾ ਚਿਰ ਨਜ਼ਾਰਾ ਮੈਨੂੰ ਵੀ ਨਹੀਂ ਆਉਂਦਾ। ਕੋਈ ਗੱਲ ਨਹੀਂ, ਜਦੋਂ ਵੀ ਮੈਨੂੰ ਮੌਕਾ ਮਿਲਿਆ ਕਰਨਾ ਨਾ, ਮੈਂ ਸ਼ਰਾਰਤ ਕਰ ਹੀ ਦਿਆ ਕਰਨੀ ਆ। ਇਹਨਾਂ ਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ, ਇਹ ਤੇ ਮੈਂ ਸਾਰੀ ਉਮਰ ਹੀ ਨਹੀਂ ਭੁੱਲ ਸਕਦੀ।
ਨਵ, ਮੈਨੂੰ ਗੋਲ-ਮੋਲ ਗੱਲਾਂ ਕਰਨ ਦੀ ਆਦਤ ਨਹੀਂ ਹੈਗੀ। ਮੈਂ ਜਿਹੜੀ ਵੀ ਗੱਲ ਕਰਦੀ ਆ ਨਾ, ਸਾਫ਼ ਸਪਸ਼ਟ ਤੇ ਸਿੱਧੀ ਕਰਦੀ ਆ। ਇਸ ਕਰਕੇ ਤੁਸੀਂ ਵੀ ਧਿਆਨ ਨਾਲ ਸੁਣ ਲਓ।
ਕਿਰਨ, ਜਿਹੜੀਆਂ ਤੂੰ ਗੱਲਾਂ ਕਰਨ ਡਈ ਆ ਨਾ ਹਰਕਿਰਤ ਨੂੰ ਇਸ ਘਰ ਚੋਂ ਬਾਹਰ ਕੱਢਣ ਦੀਆਂ, ਇਹ ਸਾਰੀਆਂ ਗੱਲਾਂ ਨਾ ਤੂੰ ਹੱਦਾਂ ਬੰਨੇ ਟੱਪ ਕੇ ਤੇ ਫੇਰ ਕਰਨ ਡਈ ਆ। ਇਦਾਂ ਕਿੱਦਾਂ ਯਾਰ ਮੈਂ ਹਰਕਿਰਤ ਨੂੰ ਘਰੋਂ ਬਾਹਰ ਕੱਢਦਾ?
ਚਲੋ ਠੀਕ ਆ ਨਵ, ਜੇ ਤੁਸੀਂ ਹਰਕਿਰਤ ਨੂੰ ਨਹੀਂ ਕੱਢ ਸਕਦੇ ਤੇ ਮੈਂ ਚਲ ਜੰਨੀ ਆ। ਮੈਂ ਕਦੋਂ ਕਿਹਾ ਵਾ ਕਿ ਮੈਂ ਰਹਿਨੀ ਆ ਤੇ ਹਰਕਿਰਤ ਚਲ ਜੇ? ਮੈਂ ਤੇ ਇਹ ਕਿਹਾ ਵਾ ਕਿ ਜਾਂ ਹਰਕਿਰਤ ਇੱਥੇ ਰਹੇਗਾ ਤੇ ਜਾਂ ਫਿਰ ਮੈਂ।
ਕਿਰਨ, ਤੂੰ ਨਾ ਮੇਰਾ ਹੁਣ ਦਿਮਾਗ ਖਰਾਬ ਕਰਤਾ ਆ। ਤੂੰ ਹੁਣ ਨਿਆਣੀ ਨਹੀਂ ਹੈਗੀ ਵੀ ਮੈਂ ਤੈਨੂੰ ਥੱਪੜ ਮਾਰ ਕੇ ਸਮਝਾਵਾਂ, ਸਿਆਣੀ ਬਿਆਣੀ ਤੂੰ ਹੈਗੀ ਆ। ਜਦੋਂ ਹਾਲਾਤ ਠੀਕ ਹੋ ਜਾਣਗੇ ਨਾ, ਉਦੋਂ ਆਪਾਂ ਵੇਖ ਲਾਂਗੇ ਵੀ ਕੀ ਕਰਨਾ ਆ ਤੇ ਕੀ ਨਹੀਂ। ਪਰ ਹੁਣ ਇਹੋ ਜਿਹੀਆਂ ਗੱਲਾਂ ਕਰਕੇ ਨਾ ਤੂੰ ਘਰ ਦੇ ਵਿੱਚ ਹੋਰ ਕਲੇਸ਼ ਨਾ ਵਧਾਈ ਜਾ।
ਨਵ, ਮੈਂ ਕਲੇਸ਼ ਨਹੀਂ ਵਧਾਉਣ ਡਈ, ਕਲੇਸ਼ ਤੇ ਤੁਸੀਂ ਵਧਾਉਣ ਡੇ ਹੋ। ਮੈਂ ਤਾਂ ਸਿਰਫ ਆਪਣੀ ਗੱਲ ਕਰਨ ਡਈ ਆ ਜਿਹੜੀ ਤੁਹਾਨੂੰ ਪਸੰਦ ਨਹੀਂ ਆਉਣ ਡਈ। ਪਸੰਦ ਆਵੇ ਵੀ ਕਿਉਂ? ਮੈਂ ਆਪਣੀ ਮਰਜ਼ੀ ਜੋ ਕਰਨ ਡਈ ਆ।
ਕਿਰਨ, ਗੱਲ ਪਸੰਦ ਨਾ ਪਸੰਦ ਦੀ ਨਹੀਂ ਹੈਗੀ, ਗੱਲ ਨੂੰ ਸਮਝੀਦਾ ਹੁੰਦਾ ਆ। ਯਾਰ ਕਿਉਂ ਇੱਕੋ ਗੱਲ ਨੂੰ ਲੈ ਕੇ ਤੇ ਸਾਰਾ ਦਿਨ ਤੂੰ ਘਰ ਦੇ ਵਿੱਚ ਕਲੇਸ਼ ਕਰਦੀ ਰਹਿੰਦੀ ਆ? ਤੇਰਾ ਤੇ ਰੋਜ਼ ਦਾ ਹੀ ਇਹੋ ਕੰਮ ਹੋ ਗਿਆ ਆ ਹੁਣ।
ਵਾਹ ਨਵ, ਤੁਹਾਡੇ ਪੁੱਤ ਨੂੰ ਮੈਂ ਪਾਲ ਪੋਸ ਕੇ ਵੱਡਾ ਕਰਤਾ ਤੇ ਹੁਣ ਮੈਂ ਮਾੜੀ ਹੋ ਗਈ ਆ। ਮੈਨੂੰ ਤੇ ਪਹਿਲਾਂ ਪਤਾ ਸੀ ਕਿ ਇਹ ਫੁੱਲ ਮੈਨੂੰ ਇੱਕ ਨਾ ਇੱਕ ਦਿਨ ਪੈਣੇ ਹੀ ਪੈਣੇ ਆ। ਚੰਗਾ ਕੀਤਾ ਤੁਸੀਂ ਮੈਨੂੰ ਹੁਣੇ ਪਾਤੇ ਆ, ਮੈਨੂੰ ਸਾਰੀ ਉਮਰ ਯਾਦ ਰਹਿਣਗੇ।
ਕਿਰਨ, ਤੂੰ ਜਿਹੜੀ ਵੀ ਗੱਲ ਕਰਨੀ ਆ ਨਾ, ਮੇਰੇ ਨਾਲ ਠੰਡੇ ਸੁਭਾਅ ਨਾਲ ਕਰ। ਇਹੋ ਜਿਹੀਆਂ ਗੱਲਾਂ ਕਰਕੇ ਤੇ ਮੇਰਾ ਪਾਰਾ ਤਾਂਹ ਨੂੰ ਨਾ ਚੜਾਈ ਜਾ, ਕਿਉਂਕਿ ਤੈਨੂੰ ਵੀ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਆ ਵੀ ਜੇ ਮੇਰਾ ਵੀ ਪਾਰਾ ਤਾਂਹ ਨੂੰ ਚੜ ਗਿਆ ਨਾ ਤੇ ਫਿਰ ਕੰਮ ਖਰਾਬ ਹੋ ਜਾਣਾ ਈ।
ਚਲੋ ਠੀਕ ਹੈ ਨਵ, ਤੁਸੀਂ ਦੱਸੋ ਫਿਰ ਮੈਨੂੰ, ਮੇਰੀ ਗੱਲ ਮੰਨਣੀ ਜਾਂ ਨਹੀਂ?
ਉਹ ਕਿਰਨ, ਜਿਹੜੀ ਤੂੰ ਗੱਲ ਮੰਨਣ ਵਾਸਤੇ ਕਹਿਣ ਡਈ ਆ ਨਾ, ਮੈਂ ਤੇਰੀ ਉਹ ਗੱਲ ਨਹੀਂ ਪੂਰੀ ਕਰ ਸਕਦਾ। ਹੋਰ ਭਾਵੇਂ ਤੂੰ ਮੇਰੀ ਜਾਨ ਮੰਗ ਲਾ, ਮੈਂ ਦੇ ਦਾਂਗਾ, ਪਰ ਤੂੰ ਹਰਕਿਰਤ ਨੂੰ ਘਰੋਂ ਜਾਣ ਵਾਸਤੇ ਕਹਿਣ ਡਈ ਆ, ਮੈਂ ਹਰਕਿਰਤ ਨੂੰ ਘਰੋਂ ਨਹੀਂ ਕੱਢ ਸਕਦਾ। ਉਹ ਵਿਚਾਰਾ ਕਿਹਦੇ ਕੋਲ ਜਾਵੇਗਾ? ਕਿਉਂ ਬੱਚਿਆਂ ਵਾਂਗ ਤੂੰ ਇੱਕੋ ਜਿੱਦ ਫੜ ਕੇ ਬੈਠੀ ਆ ਯਾਰ?
ਨਵ, ਤੁਸੀਂ ਜੋ ਮਰਜ਼ੀ ਸਮਝੋ, ਪਰ ਮੈਂ ਜਿਹੜੀ ਗੱਲ ਕਹਿਤੀ ਹੈ ਨਾ, ਉਹ ਮੈਂ ਕਰਕੇ ਰਹਿਣੀ ਹੈ।
ਹੱਦ ਹੋਈ ਆ ਯਾਰ ਤੇਰੇ ਵਾਲੀ। ਕਿੱਧਰ ਚੱਲੀ ਆ ਫੇਰ ਬੈਗ ਚੁੱਕ ਕੇ ਯਾਰ? ਤੂੰ ਕਿਉਂ ਨਹੀਂ ਸਮਝਦੀ ਹੈਗੀ ਮੇਰੀ ਗੱਲ ਨੂੰ?
ਮੇਰਾ ਵੀ ਕੀ ਕਸੂਰ ਆ? ਮੈਂ ਕੀ ਕਰਾਂ? ਜੇ ਨਵ ਉਦੋਂ ਮੇਰਾ ਸਾਥ ਦਿੰਦੇ ਤੇ ਗੱਲਾਂ ਇੱਥੋਂ ਤੱਕ ਵਧਣੀਆਂ ਨਹੀਂ ਤੇ ਘਰ ਦੇ ਵਿੱਚ ਕਲੇਸ਼ ਪੈਣਾ ਨਹੀਂ। ਪਰ ਉਦੋਂ ਨਵ ਨੂੰ ਮੇਰੀ ਕਿਤੇ ਫਿਕਰ ਸੀ? ਉਦੋਂ ਉਦੋਂ ਆਪਣੀ ਮਾਂ ਮਗਰ ਲੱਗ ਕੇ ਉਹਨਾਂ ਨੂੰ ਤਾਂ ਸਿਰਫ ਹਰਕਿਰਤ ਹੀ ਦੇਖਦਾ ਸੀ। ਪਰ ਜੇ ਹੁਣ ਸੱਚੀ ਮੇਰੇ ਘਰ ਬੱਚਾ ਨਾ ਹੋਇਆ ਤੇ ਫਿਰ ਮੈਂ ਕੀ ਕਰਾਂਗੀ?
ਬਾਕੀ ਜਦੋਂ ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਰੱਬ ਫਿਰ ਮੇਰਾ ਮਾੜਾ ਕਿੱਦਾਂ ਕਰ ਦੂਗਾ? ਡਾਕਟਰੀ ਇਲਾਜ ਸੰਭਵ ਆ, ਕੀ ਪਤਾ ਡਾਕਟਰਾਂ ਦੀ ਮਦਦ ਨਾਲ ਸਾਰਾ ਕੁਝ ਠੀਕ ਹੋ ਹੀ ਜਾਏ ਤੇ ਘਰ ਦੇ ਵਿੱਚੋਂ ਕਲੇਸ਼ ਖਤਮ ਹੋ ਜਾਏ। ਨਾਲੇ ਮੈਂ ਹਰਕਿਰਤ ਕੋ ਕੀ ਲੈਣਾ ਵਾ, ਜਿੱਥੇ ਮਰਜ਼ੀ ਜਾਏ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰੀ ਬਸ ਆਪਣੀ ਔਲਾਦ ਹੋਣੀ ਚਾਹੀਦੀ ਹੈ।
ਕਿਰਨ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ, ਸਾਰੇ ਸਿਆਪੇ ਮੇਰੇ ਆਪਣੇ ਪਾਏ ਨੇ। ਉਹ ਕਹਿੰਦੇ ਹੁੰਦੇ ਆ ਨਾ ਵੀ ਜਿੱਦਾਂ ਦਾ ਕੁਝ ਬੀਜੋਗੇ ਨਾ ਤੁਸੀਂ ਤੇ ਉਦਾਂ ਦਾ ਹੀ ਵੱਢਣਾ ਪੈਂਦਾ ਆ। ਸਾਰਾ ਕੁਝ ਨਾ ਮੇਰੀਆਂ ਅੱਖਾਂ ਦੇ ਸਾਹਮਣੇ ਹੀ ਆ। ਅੱਜ ਕਿਰਨ ਮੇਰੀ ਇੱਜ਼ਤ ਨਹੀਂ ਨਾ ਕਰਨ ਡਈ, ਕਰੇ ਵੀ ਕਿਉਂ? ਉਦੋਂ ਮੈਂ ਕਿਰਨ ਦੇ ਨਾਲ ਇੰਨਾ ਸਭ ਕੁਝ ਨਾ ਕਰਦਾ ਤੇ ਆਪੇ ਕਿਰਨ ਮੇਰੀ ਇੱਜ਼ਤ ਕਰਦੀ। ਜੇ ਉਦੋਂ ਉਹ ਸਭ ਕੁਝ ਨਾ ਨਾ ਹੋਇਆ ਹੁੰਦਾ ਤੇ ਸਾਡੇ ਰਿਸ਼ਤੇ ਦੇ ਵਿੱਚ ਨਾ ਐਡਾ ਵੱਡਾ ਫਰਕ ਵੀ ਨਹੀਂ ਸੀ ਪੈਣਾ।
ਪੁੱਤ, ਤੂੰ ਇੱਥੇ ਅੰਦਰ ਵੜ ਕੇ ਬੈਠਾ ਆ, ਚਾਹ ਬਣ ਗਈ ਆ ਤੇ ਆ ਜਾ ਪੀ ਲਾ ਬਾਹਰ ਆਣ ਕੇ।
ਨਹੀਂ ਮੰਮੀ, ਮੈਂ ਨਹੀਂ ਕੁਝ ਵੀ ਖਾਣਾ ਪੀਣਾ, ਤੁਸੀਂ ਨਾ ਬਸ ਮੈਨੂੰ ਮੇਰੀ ਇੱਕ ਗੱਲ ਦਾ ਜਵਾਬ ਦਿਓ।
ਹਾਂ ਦੱਸ ਪੁੱਤ, ਮੈਂ ਤੈਨੂੰ ਕਿਹੜੀ ਗੱਲ ਦਾ ਜਵਾਬ ਦਵਾਂ?
ਮੰਮੀ, ਮੈਂ ਕਿਰਨ ਨਾਲ ਸੱਚੀ ਮਾੜਾ ਕੀਤਾ ਆ ਕਿ ਜਾਂ ਫਿਰ ਕਿਰਨ ਜਾਣ ਬੁੱਝ ਕੇ ਮੇਰੇ ਨਾਲ ਇਦਾਂ ਕਰਨ ਡਈ ਆ?
ਵੇ ਪੁੱਤ, ਇਹਦੇ ਵਿੱਚ ਕਿਰਨ ਦਾ ਕੋਈ ਕਸੂਰ ਨਹੀਂਗਾ, ਕਸੂਰ ਸਾਰਾ ਸਾਡਾ ਵਾ। ਅਸੀਂ ਲਾਲਚ ਚ ਆਣ ਕੇ ਨਾ ਤੇ ਕਿਰਨ ਨਾਲ ਧੱਕਾ ਕੀਤਾ, ਉਹਨੂੰ ਦਵਾਈ ਖਵਾਲੀ ਤੇ ਉਹਦਾ ਨਤੀਜਾ ਅੱਜ ਕਿਰਨ ਸਾਡੀਆਂ ਅੱਖਾਂ ਦੇ ਸਾਹਮਣੇ ਭੁਗਤਣ ਡਈ ਆ। ਤਾਂ ਕਰਕੇ ਕਿਰਨ ਜਾਣ ਬੁੱਝ ਕੇ ਕੁਝ ਨਹੀਂ ਕਰਨ ਡਈ। ਮੇਰੇ ਕੋਲ ਵੀ ਗਲਤੀ ਹੋ ਗਈ ਜਿਹੜੀ ਮੈਂ ਤੁਹਾਡੇ ਨਾਲ ਹੀ ਰਲ ਗਈ, ਮੈਨੂੰ ਤਾਂ ਤੁਹਾਨੂੰ ਸਮਝਾਉਣਾ ਚਾਹੀਦਾ ਸੀ।
ਮੰਮੀ ਮੈਨੂੰ ਮੱਤਾਂ ਦਿੰਦੇ ਸੀ ਕਿ ਮੈਂ ਸਿਆਣੀ ਆ ਤੇ ਤੂੰ ਪਾਗਲ ਆ। ਜੇ ਮੈਂ ਮੰਮੀ ਨੂੰ ਪਾਗਲ ਨਾ ਨਾ ਕਰਤਾ ਤੇ ਮੇਰਾ ਨਾਂ ਵੀ ਗੁਰਪ੍ਰੀਤ ਨਹੀਂ। ਮੈਂ ਤੇ ਚੜਾ ਦੂੰ ਟਿੱਬਿਆਂ ਦੇ ਪਾਣੀ, ਤੇ ਮੰਮੀ ਨੂੰ ਸਿੱਧਿਆਂ ਕਰਨਾ ਕਿਹੜਾ ਔਖਾ ਕੰਮ ਹੈ ਮੇਰੇ ਵਾਸਤੇ।
ਮੰਮਾ ਜੀ, ਤੁਸੀਂ ਕਿੱਥੇ ਚੱਲੇ ਜੇ? ਮੈਂ ਵੀ ਤੁਹਾਡੇ ਨਾਲ ਜਾਣਾ ਵਾ।
ਕਿਤੇ ਨਹੀਂ ਜਾਣਾ ਤੂੰ ਮੇਰੇ ਨਾਲ, ਤੂੰ ਆਪਣਾ ਕੰਮ ਕਰ, ਸਾਰੇ ਸਿਆਪੇ ਤੇਰੇ ਪਾਏ ਹੋਏ ਆ।
ਕਿਰਨ, ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਤੂੰ ਹਰਕਿਰਤ ਨੂੰ ਕਿਹੜੀ ਗੱਲੋਂ ਗੁੱਸੇ ਹੋਣ ਡਈ ਆ? ਜਿਹੜਾ ਵੀ ਕਸੂਰ ਹੈਗਾ ਨਾ ਮੇਰਾ ਕਸੂਰ ਆ, ਜੋ ਕੁਝ ਵੀ ਕੀਤਾ ਨਾ ਮੈਂ ਕੀਤਾ ਤੇਰੇ ਨਾਲ, ਤਾਂ ਹਰਕਿਰਤ ਨੂੰ ਦਬਕੇ ਮਾਰਨ ਦਾ ਕੀ ਮਤਲਬ ਹੋਇਆ ਤੇਰਾ?
ਨਵ, ਕਸੂਰ ਕਿਹਦਾ ਹੈਗਾ ਵਾ ਕਿਹਦਾ ਨਹੀਂ ਹੈਗਾ ਮੈਨੂੰ ਸਾਰਾ ਕੁਝ ਪਤਾ ਵਾ। ਇਹ ਸਾਰਾ ਕੁਝ ਇਹਦੀ ਵਜ੍ਹਾ ਨਾਲ ਹੋਇਆ ਵਾ, ਤੁਹਾਨੂੰ ਸਿਰਫ ਵਿਖਾਵਾ ਕਰਨਾ ਹੀ ਆਉਂਦਾ ਵਾ।
ਬਸ ਕਰ ਜਾ ਕਿਰਨ, ਹੁਣ ਤੂੰ ਐਵੇਂ ਹਰਕਿਰਤ ਨੂੰ ਤੰਗ ਨਾ ਕਰ। ਮੈਂ ਇੱਕ ਫੈਸਲਾ ਲੈ ਲਿਆ ਹੁਣ।
ਨਵ, ਕੀ ਫੈਸਲਾ ਕੀਤਾ ਤੁਸੀਂ?
ਕਿਰਨ, ਫੈਸਲਾ ਮੈਂ ਇਹੋ ਕੀਤਾ ਆ ਵੀ ਹੁਣ ਮੈਂ ਤੈਨੂੰ ਚੰਗੇ ਤੋਂ ਚੰਗੇ ਡਾਕਟਰ ਕੋਲ ਲੈ ਕੇ ਜਾਵਾਂਗਾ। ਬਸ ਤੂੰ ਹਰਕਿਰਤ ਨੂੰ ਮਾੜਾ ਚੰਗਾ ਬੋਲਣਾ ਬੰਦ ਕਰ ਦੇ। ਚਲੋ ਹਰਕਿਰਤ, ਆਪਾਂ ਅੰਦਰ ਚੱਲੀਏ।
ਚੱਲ ਹਰਕਿਰਤ ਪੁੱਤ, ਤੂੰ ਬੈਠ ਇੱਥੇ ਤੇ ਮੈਂ ਨਾ ਤੇਰੇ ਵਾਸਤੇ ਦੁੱਧ ਗਰਮ ਕਰਕੇ ਲਿਆਉਣਾ ਆ।
ਛੇਤੀ ਪਾਪਾ ਲੈ ਕੇ ਆ, ਮੈਨੂੰ ਬੜੀ ਭੁੱਖ ਲੱਗੀ।
ਠੀਕ ਆ ਪੁੱਤ, ਛੇਤੀ ਲੈ ਕੇ ਆਉਣਾ, ਚੱਲ ਤੂੰ ਬਹਿ ਜਾ।
ਠੀਕ ਹੈ ਪਾਪਾ।
ਆ ਲਓ ਮੰਮੀ ਪਾਣੀ।
ਲਿਆ ਪੁੱਤ।
ਮੰਮੀ, ਮੇਰੇ ਮਨ 'ਚ ਨਾ ਇੱਕ ਗੱਲ ਆਈ ਆ।
ਹਾਂ ਦੱਸ ਪੁੱਤ, ਕਿਹੜੀ ਗੱਲ ਆਈ ਆ ਤੇਰੇ ਮਨ 'ਚ? ਤੇਰੇ ਮਨ ਦੀਆਂ ਗੱਲਾਂ ਤੇ ਹਮੇਸ਼ਾ ਹੀ ਮੈਨੂੰ ਡਰਾਉਂਦੀਆਂ ਰਹਿੰਦੀਆਂ ਨੇ।
ਮੰਮੀ, ਮੇਰੇ ਮਨ 'ਚ ਇਹ ਗੱਲ ਆਈ ਆ ਕਿ ਆਪਾਂ ਕਿਰਨ ਦੇ ਨਾਲ ਇੰਨਾ ਕੁਝ ਕੀਤਾ ਵਾ ਤੇ ਜੇ ਉਹਦੇ ਪੇਕਿਆਂ ਨੂੰ ਪਤਾ ਲੱਗ ਗਿਆ ਤੇ ਫਿਰ ਉਹ ਸਾਡੀ ਕਿੰਨੀ ਬੇਇੱਜ਼ਤੀ ਕਰਕੇ ਜਾਣਗੇ।
ਪੁੱਤ ਸਹੀ ਗੱਲ ਹੈ ਤੇਰੇ ਵਾਲੀ, ਮੈਨੂੰ ਤੇ ਆਪ ਘਬਰਾਹਟ ਹੋਈ ਜਾਣ ਡਈ ਆ, ਕੁਝ ਸਮਝ ਨਹੀਂ ਆਉਣ ਡਈ ਵੀ ਸਾਡੇ ਘਰ ਦਾ ਕੀ ਬਣੇਗਾ।
ਮੰਮੀ, ਪਹਿਲਾਂ ਤੁਸੀਂ ਨਵ ਦੀ ਮਰਜ਼ੀ ਦੇ ਖਿਲਾਫ ਜਾ ਕੇ ਉਹਦਾ ਧੱਕੇ ਨਾਲ ਦੂਜਾ ਵਿਆਹ ਕਰਵਾਇਆ, ਫਿਰ ਮੰਮੀ ਨਵ ਨੂੰ ਤੁਸੀਂ ਆਪਣੇ ਮਗਰ ਲਾ ਕੇ ਕਿਰਨ ਨੂੰ ਦਵਾਈ ਖਵਾਲੀ। ਮੰਮੀ, ਨਵ ਨੇ ਇੱਕ ਸਾਈਡ ਤੇ ਰਹਿ ਜਾਣਾ ਤੇ ਸਾਰਾ ਦੋਸ਼ ਤੁਹਾਡੇ ਸਿਰ ਤੇ ਆ ਜਾਣਾ।
ਨਹੀਂ ਤੂੰ ਮੈਨੂੰ ਇਹੋ ਜਿਹੀਆਂ ਗੱਲਾਂ ਕਰ ਕਰਕੇ ਤੇ ਡਰਾਇਆ ਨਾ ਕਰ, ਤੂੰ ਮੈਨੂੰ ਇਹ ਦੱਸ ਵੀ ਇਹ ਮਸਲੇ ਦਾ ਹੱਲ ਕਿੱਦਾਂ ਨਿਕਲੂਗਾ?
ਮੰਮੀ, ਹੱਲ ਤੇ ਇਹਦਾ ਇੱਕ ਹੈਗਾ ਵਾ।
ਦੱਸ ਪੁੱਤ, ਕਿਹੜਾ ਹੱਲ ਆ ਇਹਦਾ?
ਮੰਮੀ, ਕੰਨ ਕਰੋ, ਮੈਂ ਤੁਹਾਨੂੰ ਹੁਣੇ ਦੱਸਦੀ ਆ।
ਠੀਕ ਹੈ ਪੁੱਤ। ਵੇ ਨਾ ਵਾ, ਮੈਂ ਕਿਸੇ ਦੇ ਘਰ ਚੱਲੀ ਆ ਪਿੰਡ 'ਚ, ਤੇ ਤੂੰ ਮੇਰੇ ਮਗਰੋਂ ਫੋਨ 'ਚ ਨਾ ਵੜਿਆ ਰਹੀਂ, ਡੰਗਰਾਂ ਨੂੰ ਪਾਣੀ ਧਾਣੀ ਵੀ ਡਾ ਦੀ।
ਉਹ ਚੰਗਾ ਮੰਮੀ, ਡਾ ਦਾਂਗਾ, ਇੰਨੀ ਟੈਨਸ਼ਨ ਨਾ ਲਿਆ ਕਰ ਤੂੰ, ਜਾ ਜਿਹਦੇ ਘਰ ਜਾਣਾ ਆ।
ਠੀਕ ਆ।
ਹਾਂ, ਪਾਣੀ ਰਹਿ ਜਾਊਗਾ ਡਾਉਣ ਵਾਲਾ, ਅੱਗੇ ਕਦੇ ਪਾਣੀ ਨਹੀਂ ਡੱਠਾ ਡੰਗਰਾਂ ਨੂੰ। ਹਾਂ।
ਕਿਰਨ, ਕੀ ਕਰੀ ਜਾਨੀ ਆ ਅੰਦਰ ਬੈਠੀ?
ਦੀਦੀ ਕਰਨਾ ਕੀ ਆ, ਬਹਿ ਕੇ ਤੇ ਆਪਣੀ ਕਿਸਮਤ ਨੂੰ ਕੋਸਣ ਡਈ ਆ।
ਕਿਰਨ, ਤੂੰ ਕੱਲ ਜੋ ਕੁਝ ਵੀ ਕੀਤਾ ਨਾ, ਬੜਾ ਹੀ ਵਧੀਆ ਕੀਤਾ, ਨਜ਼ਾਰਾ ਆ ਗਿਆ ਸੀ ਵੇਖਣ ਦਾ, ਮੰਮੀ ਦੇ ਮੂੰਹ ਦਾ ਤੇ ਰੰਗ ਹੀ ਉੱਡ ਗਿਆ ਸੀ।
ਅੱਛਾ ਦੀਦੀ।
ਤੇ ਹੋਰ ਕੀ ਕਿਰਨ, ਮੈਂ ਤੇ ਮੰਮੀ ਨਾਲ ਕੱਲ ਤੇਰੇ ਪੇਕਿਆਂ ਦੀ ਗੱਲ ਕੀਤੀ ਸੀ ਕਿ ਮੰਮੀ ਜੇ ਕਿਰਨ ਦੇ ਪੇਕਿਆਂ ਨੂੰ ਪਤਾ ਲੱਗ ਗਿਆ ਤੇ ਫਿਰ ਕੀ ਬਣੂਗਾ। ਕਿਰਨ, ਮੰਮੀ ਦਾ ਤੇ ਰੰਗ ਹੀ ਉੱਡ ਗਿਆ ਸੀ। ਨਾਲੇ ਮੰਮੀ ਨੂੰ ਮੈਂ ਇਹ ਵੀ ਗੱਲ ਕਹਿਤੀ ਸੀ ਕਿ ਮੰਮੀ, ਨਵ ਦੇ ਸਿਰ ਤੇ ਕੋਈ ਗੱਲ ਨਹੀਂ ਹੋਣੀ, ਜਿਹੜੀ ਵੀ ਗੱਲ ਹੋਣੀ ਤੁਹਾਡੇ ਸਿਰ ਤੇ ਹੋਣੀ ਜੇ।
ਦੀਦੀ ਤੁਸੀਂ ਚੰਗਾ ਕੀਤਾ ਇਹ ਗੱਲ ਕਰਕੇ, ਸਾਰੇ ਪੁਆੜੇ ਵੀ ਮੰਮੀ ਨੇ ਪਾਏ ਆ।
ਕਿਰਨ, ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲਾ, ਤੂੰ ਜਿੰਨਾ ਇਹਨਾਂ ਨੂੰ ਖਿੱਚ ਕੇ ਰੱਖੇਂਗੀ ਨਾ, ਇਹ ਓਨਾ ਤੇਰੇ ਮੂਹਰੇ ਭੱਜਣਗੇ। ਜੇ ਤੂੰ ਇਹਨਾਂ ਤੋਂ ਡਰਦੀ ਰਹੀ ਨਾ, ਤੇਰੀ ਜ਼ਿੰਦਗੀ ਇੱਕ ਗੁੱਡੇ ਗੁੱਡੇ ਦਾ ਖੇਡ ਬਣ ਕੇ ਰਹਿ ਜਾਣੀ ਆ।
ਦੀਦੀ ਗੱਲ ਤੇ ਤੁਹਾਡੀ ਸਹੀ ਆ, ਪਰ ਮੈਂ ਕਰਾਂ ਤੇ ਕਰਾਂ ਕੀ?
ਕਿਰਨ, ਕਰਨਾ ਕੀ ਆ, ਮੇਰੇ ਕੋਲ ਇੱਕ ਸਕੀਮ ਹੈਗੀ ਆ।
ਸਕੀਮ ਹੈਗੀ ਆ? ਕਿਹੜੀ ਸਕੀਮ ਦੀਦੀ?
ਕਿਰਨ, ਸਕੀਮ ਮੇਰੇ ਕੋਲ ਇਹ ਹੈਗੀ ਆ ਕਿ ਮੇਰੀ ਕਾਪੀ ਤੇ ਨਾ ਨਵ ਦੀ ਪਹਿਲੀ ਘਰ ਵਾਲੀ ਦਾ ਨੰਬਰ ਲਿਖਿਆ ਵਾ ਤੇ ਆਪਾਂ ਉਹਨੂੰ ਫੋਨ ਲਾਉਂਦੇ ਆ। ਜੇ ਤੇ ਉਹ ਸਾਡੀ ਗੱਲ ਮੰਨ ਗਈ, ਉਹਨੇ ਹਰਕਿਰਤ ਨੂੰ ਇੱਥੋਂ ਲੈ ਜਾਣਾ ਵਾ, ਤੈਨੂੰ ਬਹੁਤੇ ਪਾਪੜ ਵੇਲਣ ਦੀ ਲੋੜ ਹੀ ਨਹੀਂ ਪੈਣੀ।
ਦੀਦੀ, ਇਸ ਗੱਲ ਦਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਇਹ ਕੰਮ ਤੁਸੀਂ ਪਹਿਲਾਂ ਵੀ ਕੀਤਾ ਸੀ, ਉਦੋਂ ਵੀ ਸਾਰੇ ਘਰਦਿਆਂ ਨੂੰ ਪਤਾ ਲੱਗ ਗਿਆ ਸੀ। ਉਦੋਂ ਤੇ ਤੁਹਾਨੂੰ ਮੈਂ ਬਚਾਤਾ ਸੀ, ਪਰ ਇਸ ਵਾਰ ਨਹੀਂ ਜੇ ਮੈਂ ਤੁਹਾਨੂੰ ਬਚਾਉਣਾ।
ਕਿਰਨ, ਮੇਰੀ ਗੱਲ ਸੁਣ, ਇਹ ਗੱਲ ਰਹਿਣੀ ਤੇ ਤੇਰੇ ਮੇਰੇ ਵਿੱਚ ਆ, ਤੇ ਘਰਦਿਆਂ ਨੂੰ ਕਿੱਦਾਂ ਪਤਾ ਲੱਗ ਜਾਊਗਾ? ਬਾਕੀ ਮੈਂ ਤੇ ਤੇਰੇ ਫਾਇਦੇ ਬਾਰੇ ਸੋਚਣ ਡਈ ਆ, ਜੇ ਤੂੰ ਨਹੀਂ ਮੰਨਦੀ ਤੇ ਮੈਂ ਨਹੀਂ ਲਾਉਂਦੀ ਫੋਨ।
ਨਹੀਂ ਦੀਦੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਚਾਹੁੰਦੀ ਤੇ ਮੈਂ ਵੀ ਇਹੋ ਹੀ ਆ ਕਿ ਹਰਕਿਰਤ ਦੀ ਮਾਂ ਆ ਕੇ ਉਹਨੂੰ ਲੈ ਜੇ, ਪਰ ਮੈਨੂੰ ਡਰ ਲੱਗਦਾ ਵਾ ਕਿ ਜੇ ਘਰ ਕਿਸੇ ਨੂੰ ਪਤਾ ਲੱਗ ਗਿਆ ਤੇ ਫੇਰ।
ਕਿਰਨ, ਨਹੀਂ ਪਤਾ ਲੱਗਦਾ ਕਿਸੇ ਨੂੰ, ਤੂੰ ਐਵੇਂ ਬਹੁਤੀ ਟੈਨਸ਼ਨ ਨਾ ਲਿਆ ਕਰ। ਮੈਂ ਹੁਣੇ ਲਿਆਉਣੀ ਆ ਕਾਪੀ ਫੜ ਕੇ, ਆਪਾਂ ਮੰਮੀ ਦੇ ਤੇ ਨਵ ਦੇ ਆਉਣ ਤੋਂ ਪਹਿਲਾਂ ਹੀ ਕੰਮ ਨਿਬੇੜ ਲੈਨੇ ਆ।
ਚਲੋ ਠੀਕ ਹੈ ਦੀਦੀ।
ਕਿਰਨ ਤੇ ਝੱਟ ਮੇਰੀਆਂ ਗੱਲਾਂ 'ਚ ਆ ਗਈ ਆ। ਹੁਣੇ ਫੋਨ ਲਵਾ ਕੇ ਨਾ ਤੇ ਕਰਾਉਣੀ ਆ ਪ੍ਰੀਤ ਨਾਲ ਇਹਦੀ ਗੱਲ। ਆ ਲੈ ਫੜ ਕਿਰਨ ਡੈਰੀ ਤੇ ਆ ਹੀ ਪ੍ਰੀਤ ਦਾ ਨੰਬਰ, ਫੋਨ ਲਾ ਕੇ ਨਾ ਤੇ ਉਹਨੂੰ ਸਾਰੀ ਗੱਲ ਦੱਸ ਦੇ ਕਿ ਹਰਕਿਰਤ ਨੂੰ ਇਹ ਤੰਗ ਬੜਾ ਕਰਦੇ ਆ ਤੇ ਉਹਨੂੰ ਇੱਥੋਂ ਆਣ ਕੇ ਲੈ ਜਾ।
ਲਿਆਓ ਫੜਾਓ ਦੀਦੀ ਡੈਰੀ, ਮੈਂ ਕਰਦੀ ਹੁਣੇ ਪ੍ਰੀਤ ਨਾਲ ਗੱਲ।
ਲੈ ਕਿਰਨ।